ਲੋ ਵੀਰੇ ਸ਼ੁਰੂ ਤੋਂ ਹੀ ਸੀਗਾ ਜਦੋਂ ਸਟੱਡੀ ਕਰਦੇ ਹੁੰਦੇ ਸੀਗੇ ਕੁੱਲਚੇ ਖਾਂਦੇ ਹੁੰਦੇ ਸੀਗੇ ਸ਼ਹਿਰ ਦੇ ਵਿੱਚ ਸਮਰਾਲੇ ਚ ਤੇ ਆਪਣੇ ਫਿਰ ਸੋਚਦੇ ਹੁੰਦੇ ਸੀਗੇ ਵੀ ਯਾਰ ਅੱਛਾ ਇੰਨੇ ਕੁੱਲਚੇ ਵੇਕਦੇ ਨੇ ਤੇ ਐਸੀ ਮੇਟ ਲਾਉਂਦੇ ਹੁੰਦੇ ਸੀਗੇ ਵੀਰੇ ਵੀ ਯਾਰ ਬਹੁਤ ਪੈਸੇ ਬਣਦੇ ਆ ਤੇ ਉੱਥੋਂ ਵੀਰੇ ਫਿਰ ਦਿਮਾਗ 'ਚ ਗੱਲ ਖੜਕੀ ਗਈ ਤੇ ਉਸ ਤੋਂ ਬਾਅਦ ਫਿਰ ਆਪ ਕਰ ਲਿਆ ਵੀਰੇ ਫਿਰ ਆਪਾਂ ਨੇ ਆ ਬੜੀ ਸਟੱਡੀ ਕੀਤੀ ਆ ਮੇਰੇ ਮੈਂ ਪੋਸਟ ਗ੍ਰੈਜੂਏਟ ਆ ਵੀਰੇ ਐਮਏ ਹਿਸਟਰੀ ਕੀਤੀ ਆ ਮੈਂ ਐਫ ਕਾਲਜ ਦੇ ਖਾਣੇ ਲੋ ਹਾਂਜੀ ਹਾਂਜੀ ਭਾਜੀ ਸਟੱਡੀ ਕਰਨ ਤੋਂ ਬਾਅਦ ਫਿਰ ਇਹ ਕਨਸੈਪਟ ਕਿਨਾਂ ਮਾਈਂਡ ਚ ਆਇਆ ਕੋਈ ਜੌਬ ਅਪਲਾਈ ਨਹੀਂ ਕੀਤੀ ਜਿਹੜੇ ਭਾਜੀ ਅਪਲਾਈ ਮੇਰੇ ਡੈਡੀ ਦਾ ਤਾਂ ਸੁਪਨਾ ਸੀਗਾ ਵੀ ਮੈਂ ਸਰਕਾਰੀ ਅਫਸਰ ਬਣਾ ਵੀਰੇ ਤੇ ਡੈਡੀ ਫਿਰ ਵੀਰੇ ਮੇਰੇ ਐਕਸਪਾਇਰ ਹੋ ਗਏ ਸੀਗੇ 2016 ਦੇ ਵਿੱਚ ਮੈਂ ਬੀਏ ਕਰ ਰਿਹਾ ਹੁੰਦਾ ਸੀਗਾ ਤੇ ਉਸ ਤੋਂ ਬਾਅਦ ਭਾਜੀ ਫਿਰ ਆਪਾਂ ਨੇ ਕੀ ਕੀਤਾ ਜਿਹੜਾ ਮੇਰਾ ਸੁਪਨਾ ਸੀਗਾ ਭਾਜੀ ਤੇ ਫਿਰ ਮੈਨੂੰ ਹੌਲੀ-ਹੌਲੀ ਲੱਗਿਆ ਵੀ ਮੈਂ ਜੌਬ ਕਰਨ ਲੱਗ ਗਿਆ ਸੀਗਾ ਭਾਜੀ ਆਪਾਂ 8 ਕਿ ਮਹੀਨੇ ਲਾਏ ਸੀਗੇ ਆਪਣੇ ਜੌਬ ਕੀਤੀ ਸੀਗੀ ਮੈਂ ਰਿਕਵਰੀ ਕਰਦਾ ਹੁੰਦਾ ਸੀਗਾ ਵੀਰੇ ਜਿੰਨੇ ਬਾਈਕ ਲੈ ਲੈਦਾ ਕੋਈ ਉਹਦੇ ਉਹ ਜਦੋਂ ਕਿਸੇ ਨਹੀਂ ਮੁੜਦੀ ਤਾਂ ਰਿਕਵਰੀ ਕਰਦੇ ਹੁੰਦੇ ਸੀਗੇ ਤੇ ਭਾਜੀ ਉਹਦੇ ਵਿੱਚ ਮੈਨੂੰ ਬੜੀ ਸਟ੍ਰੈਸ ਰਹਿੰਦੀ ਸੀਗੀ ਤੇ ਫਿਰ ਮੈਂ ਉਹ ਛੱਡਤਾ ਸੀਗਾ ਕੰਮ ਉਹ ਤੋਂ ਬਾਅਦ ਫਿਰ ਮੈਨੂੰ ਸ਼ੁਰੂ ਤੋਂ ਥੋੜਾ ਜਿਹਾ ਏਵੀ ਸੀਗਾ ਕਿ ਮੈਂ ਆਪਣਾ ਕਰਨਾ ਜਦੋਂ ਵੀ ਕਰਨਾ ਹੈਗਾ ਤੇ ਬਸ ਫਿਰ ਭਾਜੀ ਹੁਣ ਪਰਮਾਤਮਾ ਇਦਾਂ ਨੂੰ ਲਿਆਇਆ ਫਿਰ ਆਪਣਾ ਵਧੀਆ ਭਰਾ ਪਿਆਰ ਦੇ ਰਹੇ ਨੇ ਚਾਰ ਬਹੁਤ ਵਧੀਆ ਚੱਲ ਰਿਹਾ ਭਾਜੀ ਇਸ ਟਾਈਮ ਕਿੰਨਾ ਸਮਾਂ ਹੋ ਗਿਆ ਤੁਸੀਂ ਕਾਟ ਲਗਾਈ ਉਹ ਇਹ ਭਾਜੀ ਆਪਾਂ ਨੇ ਹਲੇ ਭਾਜੀ 15 ਦਿਨ ਹੀ ਹੋਏ ਨੇ 15 ਦਿਨਾਂ ਦੇ ਵਿੱਚ ਪਰਮਾਤਮਾ ਨੇ ਇੰਨੀ ਕਿਰਪਾ ਕਰਤੀ ਕਿ ਜਿੰਨੀ ਮੰਨ ਲਓ ਵੀ ਸੋਚਿਆ ਸੀਗਾ ਵੀ ਤਿੰਨ ਕ ਸਾਲ ਬਾਅਦ ਚੱਲ ਜੂਗਾ ਇੰਨਾ ਕ ਤਾਂ ਸਾਡਾ 15 ਕ ਦਿਨਾਂ ਚ ਚੱਲ ਰਿਹਾ ਭਾਜੀ ਇਹ ਤੁਸੀਂ ਲੋਕੇਸ਼ਨ ਤੁਸੀਂ ਸ਼ਹਿਰ ਤੋਂ ਬਾਹਰ ਤੂਰ ਕੀ ਕੀ ਹੈ ਹਾਂਜੀ ਹਾਂਜੀ ਭਾਜੀ ਨਹੀਂ ਭਾਜੀ ਹਾਲ ਚੱਲਦੇ ਨੇ ਚੱਲਦੇ ਨੇ ਭਾਜੀ ਤਿੰਨ ਵਾਰੀ ਇਹ ਭਾਜੀ ਆਪਾਂ ਨੇ ਕੀਤੀ ਆ ਜਿਵੇਂ ਹੁਣ ਭਾਜੀ ਬਾਜ਼ਾਰ ਦੇ ਵਿੱਚ ਜ਼ਰੂਰੀ ਨਹੀਂ ਅਸੀਂ ਸਮਝਿਆ ਹੈਗਾ ਵੀ ਕਸਟਮਰ ਸਾਨੂੰ ਦੇਖ ਕੇ ਆਵੇ ਹਨਾ ਤੇ ਹੁਣ ਭਾਜੀ ਇਹ ਸੋਸ਼ਲ ਮੀਡੀਆ ਦਾ ਜ਼ਮਾਨਾ ਕਿ ਅਸੀਂ ਸੋਸ਼ਲ ਮੀਡੀਆ ਤੇ ਪੂਰੇ ਐਕਟਿਵ ਆ ਤੇ ਅਸੀਂ ਵੀਡੀਓ ਪਾਈ ਸੀ ਉਹ ਤੋਂ ਭਰਾਵਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ ਤੇ ਆਹ ਲੋਕੇਸ਼ਨ ਭਾਜੀ ਉਦਾਂ ਇਹ ਲੋਕੇਸ਼ਨ ਨੂੰ ਵੀ ਕਾਫੀ 10-15 ਪਿੰਡ ਲੱਗਦੇ ਨੇ ਇੱਧਰ ਨੂੰ ਤੇ ਇਹ ਆਪਣਾ ਰੋਪੜ ਰੋਪੜ ਨੂੰ ਜਾਂਦਾ ਝਾਰਸਾ ਰੋੜਾ ਬੈਲੋਲਪੁਰ ਰੋੜਾ ਵੀਰੇ ਤੇ ਵਧੀਆ ਭਰਾ ਦੂਰੋਂ ਦੂਰੋਂ ਆ ਰਹੇ ਨੇ ਤੇ ਬਹੁਤ ਪਿਆਰ ਮਿਲ ਰਿਹਾ ਵੀਰੇ ਬਹੁਤ ਵਧੀਆ ਚੱਲ ਰਿਹਾ ਭਾਜੀ ਇਹ ਕਿੰਨੇ ਵਜੇ ਤੱਕ ਹੋਣਗੇ ਪਾਜੀ ਅਸੀਂ ਮਾਰਨਿੰਗ ਤਾਂ 11 ਵਜੇ ਆ ਜੰਨੇ ਆ 11 ਤੋਂ ਬਾਅਦ ਫਿਰ ਅਸੀਂ ਸ਼ਾਮ ਦੇ 5 ਤੋਂ 6 ਦੇ ਵਿੱਚ ਵਿੱਚ ਚਲੇ ਜਾਂਦੇ ਆ ਵੀਰੇ ਸਹੀ ਸ਼ਣ ਦਾ ਵੀ ਤੁਹਾਨੂੰ ਤੋਂ ਤਾਂ ਸਾਨੂੰ ਪਤਾ ਲੱਗੇ ਹਾਂਜੀ ਹਾਂਜੀ ਪਾਜੀ ਅਸੀਂ ਮੈਂ ਖੁਦ ਵੀਰੇ ਮੇਰੇ ਟਰੈਕ ਆ ਰਹੇ ਨੇ ਹੁਣ EP ਆ ਰਹੀ ਆ ਮੇਰੀ ਐਲਬਮ ਆ ਰਹੀ ਆ ਮੇਰੀ ਕੰਪਨੀ ਐ ਮੋਟੀਵੇਟ 뮤직 ਕੰਪਨੀ ਆ ਭਰਾ ਨੇ ਮੇਰੇ ਸਾਈਨ ਆ ਵੀਰੇ ਮੈਂ ਉਹਨਾਂ ਨਾਲ ਤੇ ਮੇਰੀ ਉੱਥੋਂ ਐਲਬਮ ਆ ਰਹੀ ਆ ਸਾਰੇ ਮਤਲਬ ਭਰਾਵਾਂ ਨੂੰ ਕਹਿੰਦੇ ਕਿ ਉਹ ਨੂੰ ਸਬਸਕ੍ਰਾਈਬ ਕਰੋ ਚੈਨਲ ਨੂੰ ਆਪਣੇ ਨੂੰ ਤੇ ਮੇਰਾ ਵੀਰੇ ਕੁਲਚਾ ਕਿੰਗ 2025 ਮੇਰਾ ਇੰਸਟਾਗ੍ਰam ਪੇਜ ਆ ਉਹਨੂੰ ਵੀ ਫੋਲੋ ਕਰਿਓ ਵੀਰੇ ਆਪਾਂ ਨਵੇਂ-ਨਵੇਂ ਵੀਡੀਓ ਪਾਉਂਦੇ ਰਹਾਂਗੇ ਵੀਰੇ ਅੱਜਕੱਲ ਦੇ ਨੌਜਵਾਨਾਂ ਨੂੰ ਇੱਕ ਮੈਸੇਜ ਦੇਣਾ ਚਾਹ। ਪਈ ਅੱਜਕੱਲ ਦੇ ਨੌਜਵਾਨਾਂ ਨੂੰ ਤਾਂ ਇਹੀ ਮੈਸੇਜ ਦਵਾਂਗੇ ਵੀ ਕੰਮ ਕਰੋ ਯਾਰ ਜੌਬਾਂ ਦਾ ਖੜਾ ਛੱਡੋ ਨੱਚਿਆਂ ਦਾ ਖੜਾ ਛੱਡੋ ਤੇ ਆਪਣਾ ਇੱਧਰ ਨੂੰ ਆਓ ਵੀਰੇ ਆਪਣੇ ਜਿਹੜੇ ਕੰਮ ਨੇ ਅ ਮਤਲਬ ਹੋਰੇ ਸਾਂਭੇ ਹੀ ਫਿਰਦੇ ਨੇ ਬੰਦੇ ਜਿੰਨੇ ਹੁਣ ਆਪਣੇ ਪੰਜਾਬ ਤੋਂ ਪਾਰਲੇ ਬੰਦੇ ਸਾਂਭੇ ਹੀ ਫਿਰਦੇ ਨੇ ਆਪਾਂ ਵੀਰੇ ਆਪ ਕਰੀਏ ਤੇ ਆਪਾਂ ਪੈਸਾ ਕਮਾਈਏ ਵੀਰੇ ਕੁਝ ਬਣ ਕੇ ਦਿਖਾਈਏ ਬਾਹਰ ਦਾ ਖਾੜਾ ਛੱਡੋ ਆਪਣਾ ਇੱਧਰ ਸਰਦਾਰੀ ਕਰੋ ਵੀਰੇ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਮੈਂ ਜਦੋਂ ਵੀਰੇ ਸ਼ੁਰੂ ਕੀਤਾ ਬਹੁਤ ਲੋਕ ਹੱਸਦੇ ਵੀ ਸੀਗੇ ਜਦੋਂ ਰੇੜੀ ਬਣਾਉਣੇ ਸਟਾਰਟ ਕੀਤੀ ਬਹੁਤ ਮੈਨੂੰ ਟਿੱਕਰਾਂ ਹੋਈਆਂ ਪਰ ਵੀਰੇ ਅੱਜ ਉਹੀ ਕਹਿੰਦੇ ਸਾਡਾ ਭਰਾ ਵਾ ਉੱਥੇ ਖੜਾ ਜਦੋਂ ਹੁਣ ਪਰਮਾਤਮਾ ਦੀ ਕਿਰਪਾ ਹੋਈ ਆ ਵੀ ਉਹ ਤਾਂ ਆਪਣਾ ਭਾਈ ਆ ਯਾਰ ਚਲੋ ਆਪਾਂ ਉਹਦੇ ਕੋਲ ਚੇ ਖਾਣੇ ਆ ਹਨਾ ਤੇ ਵਧੀਆ ਪਿਆਰ ਮਿਲ ਰਿਹਾ ਭਾਜੀ ਨਹੀਂ ਬਾਹਰ ਜਾਣ ਬਾਰੇ ਕੋਈ ਸੋਚ ਨਹੀਂ ਨਹੀਂ ਭਾਜੀ ਉਹ ਤਾਂ ਆਪਣਾ ਸ਼ੁਰੂ ਤੋਂ ਹੀ ਨਹੀਂ ਹੈ ਕੋਈ ਸਿਸਟਮ ਹੈ ਨਹੀਂ ਮੈਨੂੰ ਤਾਂ ਇਹ ਆ ਵੀ ਆਪਾਂ ਬਾਹਰਲੇ ਗੋਰੇ ਕੰਮ ਲਾਉਣੇ ਨੇ ਇੱਧਰ ਆਪਾਂ ਰੱਖਣੇ ਨੇ 2-4 ਬੰਦੇ ਜੇ ਹੋਏ ਤੁਹਾਡੇ ਕਾਚੇ ਜਿਦਾ ਦੱਸਿਓ ਕੀ ਅੱਗੇ ਤੁਸੀਂ ਫਿਊਚਰ ਕੀ ਸੋਚਿਆ ਤੁਹਾਡਾ ਕੀ ਕਰ ਕੀ ਹੋਵੇਗਾ ਫਿਊਚਰ ਭਾਜੀ ਇਹ ਹੀ ਆ ਵੀ ਹੁਣ ਅਸੀਂ ਬਿਜ਼ਨਸਮੈਨ ਆ ਸਾਡੇ ਬਹੁਤ ਵੱਡੇ ਵੱਡੇ ਪਲਾਨ ਨੇ ਤੇ ਮੇਰੀ ਆਲਮੋ ਮਾਰੀ ਆ ਤੇ ਉਹ ਵੀ ਸਾਡਾ ਪਲਾਨ ਆ ਕਿ ਵਧੀਆ ਬਰਾ ਪਿਆਰ ਦੇਣਾ ਹਿੱਟ ਹੋ ਜਵੇ ਅਸੀਂ ਥੋੜਾ ਜਿਹਾ ਹੋਰ ਵਧੀਆ ਕਰ ਸਕੀਏ ਤੇ ਇਹ ਪਲਾਨ ਨੇ ਵੀ ਲਈ ਆਪਣੇ